ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਉੱਪਰ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਭੈਣ ਭਰਾ, ਪੜ੍ਹਾਈ, ਪਤਾ, ਮੰਗ, ਐਡ ਪਾਉਣ ਲਈ ਆਪਣੀ ਇਹ ਸਾਰੀ ਜਾਣਕਾਰੀ ਸਾਨੂੰ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ। ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਐਡ ਨੂੰ ਵਾਰ-ਵਾਰ ਲਗਾਇਆ ਜਾਂਦਾ ਹੈ। ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ, ਕਿਉਂਕਿ ਸਾਡਾ ਕੰਮ ਆ ਸਿਰਫ ਰਿਸ਼ਤੇ ਦੀ ਐਡ ਪਾਉਣਾ ਤੇ ਸਾਡੇ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰ ਸਮੇਤ ਹੁੰਦੇ ਨੇ। ਤੁਹਾਨੂੰ ਸਾਡੀ ਵੀਡੀਓ ਦੇ ਵਿੱਚੋਂ ਜੋ ਵੀ ਰਿਸ਼ਤਾ ਪਸੰਦ ਆਉਂਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਰਿਸ਼ਤੇ ਦੀ ਗੱਲ ਕਰ ਸਕਦੇ ਹੋ ਜੀ। ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਸਿਰਫ ਲੜਕੀਆਂ ਦੇ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਕੌਰ, ਜਨਮ 1995, ਕੱਦ 5 ਫੁੱਟ 5 ਇੰਚ, ਗੋਤ ਸਿੱਧੂ ਬਰਾੜ, ਪੜ੍ਹਾਈ ਡਿਪਲੋਮਾ ਹੌਸਪਿਟੈਲਿਟੀ ਸਿੰਗਾਪੁਰ ਤੋਂ ਅਤੇ ਬਿਜ਼ਨਸ ਸਟੱਡੀ ਸਾਈਪਰਸ ਪਿਛਲੇ 6 ਸਾਲਾਂ ਤੋਂ। ਪਤਾ ਚੰਡੀਗੜ੍ਹ ਸਿਟੀ ਪਿੰਜੌਰ। ਪਰਿਵਾਰ ਵਿੱਚ ਪਿਤਾ ਜੌਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਕੈਨੇਡਾ ਵਿੱਚ ਹੈ, ਭਰਾ ਕੋਈ ਨਹੀਂ ਆ। ਜ਼ਮੀਨ 2.5 ਕਿੱਲੇ ਆ, ਵਧੀਆ ਘਰ ਪਰਿਵਾਰ ਆ, ਲੜਕੀ ਸੋਹਣੀ ਸੁਨੱਖੀ ਆ, ਲੜਕੀ ਸਾਈਪਰਸ ਵਿੱਚ ਆ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ ਗੁਰਸਿੱਖ ਪਰਿਵਾਰ ਤੋਂ ਅੰਮ੍ਰਿਤਧਾਰੀ ਲੜਕਾ ਚਾਹੀਦਾ ਜੀ। ਕਟਿੰਗ ਵਾਲੇ ਲੜਕੇ ਫੋਨ ਨਾ ਕਰਨ ਜੀ ਪਰਿਵਾਰ ਨੂੰ। ਲੜਕਾ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਕੈਨੇਡਾ ਪੀਆਰ ਜਾਂ ਫਿਰ ਜਰਮਨੀ ਪੀਆਰ ਲੜਕੇ ਨੂੰ ਪਹਿਲ ਹੈ। ਜੇ ਲੜਕਾ ਇੰਡੀਆ ਤੋਂ ਹੋਵੇ ਤਾਂ 5-6 ਕਿੱਲੇ ਜ਼ਮੀਨ ਹੋਵੇ, ਕੋਈ ਆਪਣਾ ਵਧੀਆ ਬਿਜ਼ਨਸ ਹੋਵੇ। ਲੜਕਾ ਮੋਗਾ, ਫਰੀਦਕੋਟ, ਭਾਈ ਕੀ ਤਲਵੰਡੀ, ਜੀਰਾ, ਤਰਨਤਾਰਨ ਸਾਹਿਬ ਤੋਂ ਹੋਵੇ ਜਾਂ ਨਿਊ ਚੰਡੀਗੜ੍ਹ ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਸ ਕੌਰ, ਜਨਮ 4/11/1997, ਕਾਸਟ ਮਜਬੀ ਸਿੱਖ, ਕੱਦ 5 ਫੁੱਟ 1 ਇੰਚ, ਗੋਤ ਭੱਟੀ, ਪੜ੍ਹਾਈ +2, ਨਰਸਿੰਗ, ANM, fashion designer boutique ਕਰਿਆ ਹੋਇਆ ਇਹਨਾਂ ਨੇ। ਇੱਕ ਭਰਾ ਇਹਨਾਂ ਦਾ ਮੈਰਿਡ ਆ, ਏਰੀਆ ਇਹਨਾਂ ਦਾ ਬਠਿੰਡਾ। ਮੰਗ ਇਹਨਾਂ ਨੂੰ ਮਜਬੀ ਸਿੱਖ ਕਾਸਟ ਦਾ ਸਰਕਾਰੀ ਜੌਬ ਕਰਦਾ ਲੜਕਾ ਚਾਹੀਦਾ ਜੀ। ਚਾਹੇ ਲੜਕਾ ਆਰਮੀ 'ਚ ਹੋਵੇ, ਚਾਹੇ ਕਿੰਨੀ ਵੀ ਉਮਰ ਦਾ ਹੋਵੇ, ਚਾਹੇ ਸੋਹਣਾ ਵੀ ਨਾ ਹੋਵੇ, ਕੋਈ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਨਹੀਂ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ 1993, ਕੱਦ 5 ਫੁੱਟ, ਪੜ੍ਹਾਈ BSc nursing, ਪਤਾ ਤਰਨਤਾਰਨ ਸਾਹਿਬ। ਮੰਗ ਲੜਕਾ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਲੜਕੇ ਦਾ ਕੱਦ 5 ਫੁੱਟ 7 ਤੋਂ 5 ਫੁੱਟ 8 ਦੇ ਵਿਚਕਾਰ ਹੋਵੇ, ਜ਼ਮੀਨ 10 ਤੋਂ 12 ਕਿੱਲੇ ਹੋਵੇ, ਲੜਕਾ ਨਸ਼ਾ ਰਹਿਤ ਹੋਵੇ। ਇਹਨਾਂ ਨੂੰ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਮੋਗਾ ਵਾਲੇ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਖੁਸ਼ਪ੍ਰੀਤ ਕੌਰ ਸਿੱਧੂ, ਕਾਸਟ ਜੱਟ ਸਿੱਖ, ਉਮਰ 34 ਸਾਲ, ਕੱਦ 5 ਫੁੱਟ 3 ਇੰਚ, ਪੜ੍ਹਾਈ M pharmacy, government service designation pharmacy officer ਨੇ ਇਹ।
ਇਹਨਾਂ ਦਾ ਇੱਕ ਭਰਾ ਤੇ ਇੱਕ ਭੈਣ, ਦੋਨੋਂ ਬਰੈਂਪਟਨ ਕੈਨੇਡਾ ਵਿੱਚ ਨੇ। ਪਿਤਾ ਰਿਟਾਇਰ ਸਵਰਾਜ ਟਰੈਕਟਰ ਕੰਪਨੀ ਚੋਂ, ਮਾਤਾ ਹਾਊਸ ਵਾਈਫ ਨੇ। ਇਹ ਮਾਈਨਰ ਹੈਂਡੀਕੈਪ ਸ਼ਾਰਟ ਨੈਕ ਆ ਜੀ, ਇਹਨਾਂ ਦੀ ਮਾਮੂਲੀ ਛੋਟੀ ਗਰਦਨ ਆ। ਪਤਾ ਸੱਜੂ ਮਾਜਰਾ, ਸੈਕਟਰ 126, ਖਰੜ, ਮੋਹਾਲੀ। ਇਹਨਾਂ ਨੂੰ ਮੋਹਾਲੀ, ਚੰਡੀਗੜ੍ਹ, ਰੋਪੜ, ਫਤਿਹਗੜ੍ਹ ਸਾਹਿਬ, ਪਟਿਆਲਾ, ਲੁਧਿਆਣਾ ਵਾਲੇ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਧਾਲੀਵਾਲ ਲੜਕੀ, ਉਮਰ 32 ਸਾਲ, ਕੱਦ 5 ਫੁੱਟ 5 ਇੰਚ, ਪੜ੍ਹਾਈ BSc nursing, ਜ਼ਿਲ੍ਹਾ ਮੋਗਾ। ਲੜਕੀ ਦਾ 1 ਸਾਲ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ। ਲੜਕੀ ਇੱਕ ਵਾਰ ਕੈਨੇਡਾ ਜਾ ਕੇ ਆਈ ਹੈ, ਹੁਣ ਪੰਜਾਬ ਵਿੱਚ ਹੈ। ਲੜਕੀ ਦਾ ਭਰਾ ਕੈਨੇਡਾ ਵਿੱਚ ਪੀਆਰ ਹੈ, ਮੈਰਿਡ ਹੈ। ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ। ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ। ਇਹਨਾਂ ਨੂੰ ਕੈਨੇਡਾ ਪੀਆਰ ਲੜਕਾ ਚਾਹੀਦਾ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਨੀਰਜ ਮੈਨੀ, ਜਨਮ 1988, ਕੱਦ 5 ਫੁੱਟ 5 ਇੰਚ, ਕਾਸਟ ਖੱਤਰੀ, ਪੜ੍ਹਾਈ BSc nursing. ਲੜਕੀ ਤਿੰਨ ਵਾਰ ਆਸਟ੍ਰੇਲੀਆ ਜਾ ਕੇ ਆਈ ਹੈ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭਰਾ ਨੇ, ਦੋਨੋਂ ਮੈਰਿਡ ਨੇ, ਇੱਕ ਇੰਡੀਆ ਵਿੱਚ, ਇੱਕ ਆਸਟ੍ਰੇਲੀਆ ਵਿੱਚ। ਲੜਕੀ ਸੋਹਣੀ ਸੁਨੱਖੀ ਹੈ, ਵਧੀਆ ਘਰ ਪਰਿਵਾਰ ਤੋਂ। ਲੜਕੀ ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ, ਬੇਕਸੂਰ ਹੈ। ਪਤਾ ਫਿਰੋਜ਼ਪੁਰ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਕਟਿੰਗ ਵਾਲਾ ਲੜਕਾ ਚਾਹੀਦਾ। ਲੜਕਾ ਨਸ਼ਾ ਰਹਿਤ ਵੈਸ਼ਨੂੰ ਹੋਵੇ। ਲੜਕਾ ਭਾਵੇਂ ਤਲਾਕਸ਼ੁਦਾ ਹੋਵੇ, ਭਾਵੇਂ ਕੁਆਰਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਆਸਟ੍ਰੇਲੀਆ ਤੋਂ ਲੜਕੇ ਨੂੰ ਪਹਿਲ ਹੈ, ਬਾਕੀ ਅਮਰੀਕਾ, ਇੰਗਲੈਂਡ, ਨਿਊਜ਼ੀਲੈਂਡ ਵਾਲੇ ਵੀ ਸੰਪਰਕ ਕਰ ਸਕਦੇ ਨੇ ਜੀ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਮਨਪ੍ਰੀਤ ਕੌਰ, ਜਨਮ 24/7/2001, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਪੜ੍ਹਾਈ ਬਿਜ਼ਨਸ ਐਡਮਿਨਿਸਟ੍ਰੇਸ਼ਨ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭਰਾ। ਲੜਕੀ ਸੋਹਣੀ ਸੁਨੱਖੀ ਹੈ, ਵਧੀਆ ਘਰ ਪਰਿਵਾਰ ਤੋਂ। ਲੜਕੀ ਕੈਨੇਡਾ ਪੀਆਰ ਹੈ, job insurance specialist, resident Canada Winnipeg। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਨਸ਼ਾ ਰਹਿਤ ਲੜਕਾ ਚਾਹੀਦਾ। ਲੜਕਾ ਕੈਨੇਡਾ ਵਿੱਚ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਲੜਕੇ ਨੂੰ 10 ਤੋਂ 15 ਕਿੱਲੇ ਜ਼ਮੀਨ ਹੋਵੇ। ਮਾਲਵੇ ਏਰੀਏ ਨੂੰ ਪਹਿਲ ਆ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਜੂਨ 1997, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਸਕੂਲ ਦੀ ਪੜ੍ਹਾਈ ਕੀਤੀ ਹੈ ਸਹਾਰਨਪੁਰ ਤੋਂ। Graduation in mechanical engineering from Punjab University ਤੋਂ। ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਛੋਟਾ ਭਰਾ ਤੇ ਇੱਕ ਛੋਟੀ ਭੈਣ ਹੈ। ਪਤਾ ਸਹਾਰਨਪੁਰ ਯੂਪੀ, ਵੈਸੇ ਪੰਜਾਬ ਤੋਂ ਬਿਲੋਂਗ ਕਰਦੇ ਨੇ। ਲੜਕੀ MNC company ਵਿੱਚ ਜੌਬ ਕਰਦੀ ਹੈ। ਲੜਕੀ ਸੋਹਣੀ ਸੁਨੱਖੀ, ਵਧੀਆ ਘਰ ਪਰਿਵਾਰ ਤੋਂ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ, ਵੈਲ ਐਜੂਕੇਟਡ, ਵਧੀਆ ਪੜ੍ਹਾਈ ਵਾਲਾ ਲੜਕਾ ਚਾਹੀਦਾ ਹੈ। ਲੜਕਾ ਵਧੀਆ ਗਵਰਨਮੈਂਟ ਜੌਬ ਕਰਦਾ ਹੋਵੇ ਜਾਂ MNC company ਵਿੱਚ ਜੌਬ ਕਰਦਾ ਹੋਵੇ, ਵਧੀਆ ਆਮਦਨ ਹੋਵੇ। ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ 8 ਤੋਂ 10 ਕਿੱਲੇ ਹੋਵੇ, ਲੜਕਾ ਨਸ਼ਾ ਰਹਿਤ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗੋਤ ਪੰਧੇਰ, ਜਨਮ 1990, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ MCA India ਤੋਂ, IT post graduate diploma Canada ਤੋਂ ਤੇ IT company office ਵਿੱਚ ਇਹ ਵਧੀਆ ਜੌਬ ਕਰਦੇ ਨੇ। ਲੜਕੀ ਕੈਨੇਡਾ ਪੀਆਰ ਹੈ, ਕੈਨੇਡਾ ਬਰੈਂਪਟਨ ਰਹਿੰਦੀ ਹੈ। ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਪੀਆਰ ਹੈ, ਮੈਰਿਡ ਹੈ। ਬਾਕੀ ਲੜਕੀ ਬੇਕਸੂਰ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ, ਕੋਈ ਬੱਚਾ ਨਹੀਂ ਆ। ਮੰਗ ਹੈ ਇਹਨਾਂ ਨੂੰ ਕੈਨੇਡਾ ਪੀਆਰ ਜਾਂ ਸਿਟੀਜ਼ਨ ਲੜਕਾ ਚਾਹੀਦਾ, ਲੜਕਾ ਨਸ਼ਾ ਰਹਿਤ ਹੋਵੇ। ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਤੇ ਮੈਰਿਜ ਬਿਊਰੋ ਵੀ ਪਰਿਵਾਰ ਨੂੰ ਫੋਨ ਨਾ ਕਰਨ ਜੀ। ਕੈਨੇਡਾ ਦੇ ਨੰਬਰ ਦਿੱਤੇ ਗਏ ਨੇ WhatsApp, ਤੁਸੀਂ ਕੈਨੇਡਾ ਦੇ ਟਾਈਮ ਮੁਤਾਬਕ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਜੱਟ ਲੜਕੀ, ਜਨਮ 1997, ਕੱਦ 5 ਫੁੱਟ 2 ਇੰਚ, ਪੜ੍ਹਾਈ ਪਲੱਸ 2 CBSE, BSc nursing. ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਗਵਰਨਮੈਂਟ ਜੌਬ ਕਰਦਾ। ਜੌਬ ਲੜਕੀ ਨਰਸਿੰਗ ਅਫਸਰ ਆ, ਤਨਖਾਹ 1,05,000 ਮਹੀਨੇ ਦੀ। ਲੜਕੀ ਸੋਹਣੀ ਸੁਨੱਖੀ, ਵਧੀਆ ਘਰ ਪਰਿਵਾਰ ਤੋਂ ਆ। ਮੰਗ ਹੈ ਇਹਨਾਂ ਨੂੰ ਵਧੀਆ ਹਿੰਦੂ ਜੱਟ ਪਰਿਵਾਰ ਤੋਂ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਲੜਕਾ ਚਾਹੀਦਾ। ਲੜਕਾ ਗਵਰਨਮੈਂਟ ਜੌਬ ਤੇ ਹੋਵੇ, ਜਿਵੇਂ ਨਰਸਿੰਗ ਅਫਸਰ, ਫਾਰਮੇਸੀ, ਕੇਂਦਰੀ ਵਿਦਿਆਲਿਆ EMPLOYE, Army, Navy, Air Force, CRPF, CISF, ITBP, BSF, Assam Rifles, BRO, RPF, railway। ਲੜਕੇ ਨੂੰ 5 ਕਿੱਲੇ ਜ਼ਮੀਨ ਹੋਵੇ। ਲੜਕਾ ਜਲੰਧਰ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਪਠਾਨਕੋਟ, ਪੰਜਾਬ, ਜੰਮੂ ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਸ ਕੌਰ, ਜਨਮ 4/11/1997, ਕਾਸਟ ਮਜ਼੍ਹਬੀ ਸਿੱਖ, ਕੱਦ 5 ਫੁੱਟ 1 ਇੰਚ, ਗੋਤ ਭੱਟੀ, ਪੜ੍ਹਾਈ plus 2, nursing, ANM, fashion designer, boutique, ਇੱਕ ਭਰਾ ਮੈਰਿਡ ਹੈ, ਏਰੀਆ ਬਠਿੰਡਾ। ਮੰਗ ਇਹਨਾਂ ਨੂੰ ਮਜ਼੍ਹਬੀ ਸਿੱਖ ਕਾਸਟ ਦਾ ਸਰਕਾਰੀ ਜੌਬ ਕਰਦਾ ਲੜਕਾ ਚਾਹੀਦਾ ਜੀ। ਚਾਹੇ ਆਰਮੀ 'ਚ ਹੋਵੇ ਲੜਕਾ, ਚਾਹੇ ਕਿੰਨੀ ਵੀ ਉਮਰ ਦਾ ਹੋਵੇ, ਚਾਹੇ ਸੋਹਣਾ ਵੀ ਨਾ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ। ਫੋਨ ਨੰਬਰ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਧਾਲੀਵਾਲ ਲੜਕੀ, ਉਮਰ 32 ਸਾਲ, ਕੱਦ 5 ਫੁੱਟ 5 ਇੰਚ, ਪੜ੍ਹਾਈ BSc nursing, ਜ਼ਿਲ੍ਹਾ ਮੋਗਾ। ਲੜਕੀ ਦਾ 1 ਸਾਲ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ। ਲੜਕੀ ਇੱਕ ਵਾਰ ਕੈਨੇਡਾ ਜਾ ਕੇ ਆਈ ਹੈ, ਹੁਣ ਪੰਜਾਬ ਵਿੱਚ ਹੈ। ਲੜਕੀ ਦਾ ਭਰਾ ਕੈਨੇਡਾ ਵਿੱਚ ਪੀਆਰ ਹੈ, ਮੈਰਿਡ ਹੈ, ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ। ਇਹਨਾਂ ਨੂੰ ਕੈਨੇਡਾ ਪੀਆਰ ਲੜਕਾ ਚਾਹੀਦਾ ਜੀ। ਫੋਨ ਨੰਬਰ ਦਿੱਤੇ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 23/5/1997, ਪੜ੍ਹਾਈ ਡਾਕਟਰ, BMS, job medical ਅਫਸਰ ਇਨ ਪ੍ਰਾਈਵੇਟ ਹਸਪਤਾਲ ਪਟਿਆਲਾ 'ਚ, ਸੈਲਰੀ 30 ਤੋਂ 40 ਹਜ਼ਾਰ ਇੱਕ ਮਹੀਨੇ ਦੀ ਆ। ਇੱਕ ਭਰਾ MBBS student ਆ GMC Patiala 'ਚ। ਲੜਕੀ ਸਿੱਖ ਫੈਮਿਲੀ ਤੋਂ ਆ, ਕਾਸਟ ਐਸ ਲੋਹਾਰ। ਮੰਗ ਇਹਨਾਂ ਨੂੰ ਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗਵਰਨਮੈਂਟ ਜੌਬ ਤੇ ਲੜਕਾ ਚਾਹੀਦਾ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇਹਨਾਂ ਨੂੰ ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਪਟਿਆਲਾ, ਚੰਡੀਗੜ੍ਹ, ਲੁਧਿਆਣਾ, ਜਲੰਧਰ ਨੇੜੇ ਦੇ ਇਲਾਕਿਆਂ ਨੂੰ ਪਹਿਲ ਆ ਜੀ। ਫੋਨ ਨੰਬਰ ਦਿੱਤੇ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 25/12/2007, ਪਤਾ ਧੂਰੀ, ਕਾਸਟ ਰਵਿਦਾਸ ਸਿੱਖ, ਪੜ੍ਹਾਈ ਪਲੱਸ 2, ਕੰਪਿਊਟਰ ਕੋਰਸ, ਸੱਤ ਬੈਂਡ, ਕੱਦ 5 ਫੁੱਟ 2 ਇੰਚ, ਇੱਕ ਭੈਣ ਇੱਕ ਭਰਾ ਨੇ। ਮੰਗ ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਜੀ। ਰਵਿਦਾਸ ਸਿੱਖ ਲੜਕੇ ਨੂੰ ਪਹਿਲ ਆ, ਜੇ ਕਿਸੇ ਹੋਰ ਧਰਮ ਦਾ ਹੋਵੇ ਤਾਂ ਕੰਟਰੈਕਟ ਮੈਰਿਜ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ, ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਜਨਮ 1992, ਕੱਦ 5 ਫੁੱਟ 6 ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ ਪੋਸਟ ਗ੍ਰੈਜੂਏਟ ਐਮਏ ਇੰਗਲਿਸ਼, ਕੰਮ ਪ੍ਰੋਫੈਸਰ ਅਤੇ ਪੀਐਚਡੀ, ਪ੍ਰੋਫੈਸਰ ਅਤੇ ਪੀਐਚਡੀ। ਮੰਗ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ, ਕਲੀਨ ਸ਼ੇਵ, ਇਹਨਾਂ ਦੇ ਬਰਾਬਰ ਪੜ੍ਹਿਆ ਲਿਖਿਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ ਪੀਆਰ ਜਾਂ ਸਿਟੀਜ਼ਨ ਚਾਹੀਦਾ। ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ, ਇਹਨਾਂ ਦੀ ਸਿਟੀ ਦੇ 60 ਤੇ 70 ਕਿਲੋਮੀਟਰ ਦੇ ਏਰੀਏ ਨੂੰ ਪਹਿਲ ਹੈ। ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤੇ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਜੱਟ ਲੜਕੀ, ਜਨਮ 1996, ਕੱਦ 5 ਫੁੱਟ 4 ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਲੜਕੀ ਕੈਨੇਡਾ ਪੀਆਰ ਹੈ, ਜੌਬ ਆਰਐਨ ਰਜਿਸਟਰਡ ਨਰਸ ਹੈ, ਹਸਪਤਾਲ ਵਿੱਚ ਜੌਬ ਕਰਦੀ ਹੈ। ਲੜਕੀ ਦਾ ਸਾਰਾ ਪਰਿਵਾਰ ਸ਼ੁੱਧ ਵੈਸ਼ਨੂ ਆ, ਕਾਸਟ ਜੱਟ, ਪਿਤਾ ਬਿਜ਼ਨਸਮੈਨ ਤੇ ਖੇਤੀ ਕਰਦੇ ਨੇ, ਜ਼ਿਲ੍ਹਾ ਗੁਰਦਾਸਪੁਰ। ਮੰਗ ਇਹਨਾਂ ਨੂੰ ਸ਼ੁੱਧ ਵੈਸ਼ਨੂ ਪਰਿਵਾਰ ਤੋਂ ਲੜਕਾ ਚਾਹੀਦਾ। ਲੜਕੇ ਨੇ ਘੱਟੋ ਘੱਟ ਬੀਏ ਕੀਤੀ ਹੋਵੇ ਤੇ ਵਧੀਆ ਨੌਕਰੀ ਤੇ ਹੋਵੇ, ਲੜਕੇ ਕੋਲੇ ਵਧੀਆ ਜ਼ਮੀਨ ਹੋਵੇ, ਲੜਕਾ ਕਟਿੰਗ ਵਾਲਾ ਹੋਵੇ ਤੇ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਫਿਰ ਕਿਸੇ ਵੀ ਸਟੇਟਸ ਤੇ ਹੋਵੇ, ਲੜਕਾ ਸ਼ਰੀਫ ਖਾਨਦਾਨ ਤੋਂ ਹੋਵੇ, ਸਿਰਫ ਜੱਟ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਜੁਲਾਈ 1994, ਕੱਦ 5 ਫੁੱਟ 6 ਇੰਚ, ਕਾਸਟ ਸਿੱਖ ਰਾਜਪੂਤ ਰਠੌਰ, ਪੜ੍ਹਾਈ ਬੀਐਸਸੀ ਨਰਸਿੰਗ ਇੰਡੀਆ ਤੋਂ, 3 ਸਾਲ ਦਾ ਹੈਲਥ ਕੇਅਰ ਦਾ ਕੋਰਸ ਕੈਨੇਡਾ ਤੋਂ। ਲੜਕੀ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ 2035 ਤੱਕ। ਹੁਣ ਲੜਕੀ ਇੰਡੀਆ ਵਿੱਚ ਹੈ। ਪਰਿਵਾਰ ਵਿੱਚ ਮਾਤਾ ਸਕੂਲ ਵਿੱਚੋਂ ਲੈਕਚਰਰ ਰਿਟਾਇਰ ਨੇ, ਪਿਤਾ 2021 ਵਿੱਚ ਦੋ ਐਕਸਪਾਇਰ ਨੇ, ਡਿਪਟੀ ਸੈਕਟਰੀ ਪੰਜਾਬ ਵਿਧਾਨ ਸਭਾ ਵਿੱਚ ਸਨ, ਪਤਾ ਹੁਸ਼ਿਆਰਪੁਰ। ਲੜਕੀ ਸੋਹਣੀ ਸੁਨੱਖੀ ਹੈ, ਵਧੀਆ ਘਰ ਪਰਿਵਾਰ ਤੋਂ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ ਚਾਹੀਦਾ। ਸਿੱਖ ਰਾਜਪੂਤ ਰਠੌੜ ਕਾਸਟ ਦੇ ਲੜਕੇ ਨੂੰ ਪਹਿਲ ਹੈ, ਕੈਨੇਡਾ ਤੋਂ ਲੜਕੇ ਨੂੰ ਪਹਿਲ ਹੈ। ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਸਰਕਾਰੀ ਨੌਕਰੀ ਤੇ ਹੋਵੇ ਜਾਂ ਲੜਕਾ ਮੈਡੀਕਲ ਲਾਈਨ ਵਿੱਚ ਹੋਵੇ, ਲੜਕਾ ਕਟਿੰਗ ਵਾਲਾ ਹੋਵੇ। ਫੋਨ ਨੰਬਰ ਪਰਿਵਾਰ ਦੇ ਦਿੱਤੇ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਪ੍ਰੀਤ ਕੌਰ, ਗੋਤ ਨਾਮ ਹਰਪ੍ਰੀਤ, ਗੋਤ ਘਾਰੂ, ਕਾਸਟ ਐਸਸੀ ਬਾਲਮੀਕ, ਜਨਮ 1995, ਕੱਦ 5 ਫੁੱਟ 8 ਇੰਚ, ਪੜ੍ਹਾਈ ਕੰਪਿਊਟਰ ਪ੍ਰੋਗਰਾਮ ਇੰਡੀਆ ਦਾ, ਪਤਾ ਹੁਸੈਨਪੁਰ। ਪਰਿਵਾਰ ਦਾ ਗ੍ਰੀਸ ਵਿੱਚ ਗੈਸ ਸਟੇਸ਼ਨ ਬਿਜ਼ਨਸ ਹੈ। ਇੱਕ ਭਰਾ ਯੂਐਸਏ ਵਿੱਚ ਹੈ। ਲੜਕੀ ਕੈਨੇਡਾ ਵਿੱਚ ਪੀਆਰ ਹੈ, 11 ਸਾਲ ਤੋਂ ਕੈਨੇਡਾ ਵਿੱਚ ਹੈ। ਲੜਕੀ ਦੇ ਸਾਰੇ ਪਰਿਵਾਰ ਕੋਲ ਯੂਰਪ ਦੀ ਨੈਸ਼ਨੈਲਿਟੀ ਹੈ। ਲੜਕੀ ਸੋਹਣੀ ਸੁਨੱਖੀ ਹੈ, ਵਧੀਆ ਘਰ ਪਰਿਵਾਰ ਤੋਂ ਆ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਕਟਿੰਗ ਵਾਲਾ ਲੜਕਾ ਚਾਹੀਦਾ। ਲੜਕਾ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਇੰਡੀਆ ਵਾਲੇ ਸੰਪਰਕ ਨਾ ਕਰਨ ਜੀ, ਐਸਸੀ ਕਾਸਟ ਨੂੰ ਪਹਿਲ। ਲੜਕੇ ਦਾ ਕੱਦ 5 ਫੁੱਟ 10 ਇੰਚ ਤੋਂ ਉੱਪਰ ਹੋਵੇ। ਫੋਨ ਨੰਬਰ ਦਿੱਤੇ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਅਕਤੂਬਰ 2003, ਕਾਸਟ ਰਾਮਦਾਸੀਆ ਸਿੱਖ, ਕੱਦ 5 ਫੁੱਟ 5 ਇੰਚ, ਪੜ੍ਹਾਈ ਜੀਐਨਐਮ ਪਾਸ, ਪੋਸਟ ਬੇਸਿਕ ਕਰਨ ਦੀ ਤਿਆਰੀ ਹੈ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭਰਾ ਨੇ, ਪਤਾ ਹੁਸ਼ਿਆਰਪੁਰ। ਲੜਕੀ ਸੋਹਣੀ ਸੁਨੱਖੀ ਹੈ, ਵਧੀਆ ਪਰਿਵਾਰ ਤੋਂ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ। ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਪੀਆਰ ਹੋਵੇ, ਲੜਕਾ ਨਸ਼ਾ ਰਹਿਤ ਹੋਵੇ। ਦੁਆਬੇ ਏਰੀਏ ਨੂੰ ਪਹਿਲ ਆ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਵੈਸ਼ਨੂ ਲੜਕੀ, ਜਨਮ 1993, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ ਬੀਟੈਕ ਸੀਐਸਏ, ਹੁਣ ਐਮਬੀਏ ਯੂਨੀਵਰਸਿਟੀ ਵੈਨਕੂਵਰ ਤੋਂ ਕਰ ਰਹੀ ਹੈ। ਲੜਕੀ ਦਾ ਪਰਿਵਾਰ ਯੂਐਸਏ ਪੀਆਰ ਹੈ, ਇੱਕ ਭੈਣ ਆ, ਇੱਕ ਭਰਾ ਹੈ, ਜੱਦੀ ਸ਼ਹਿਰ ਫਰੀਦਕੋਟ ਆ। ਲੜਕੀ ਕੈਨੇਡਾ ਵਰਕ ਪਰਮਿਟ ਤੇ ਹੈ ਤੇ ਯੂਐਸਏ ਦਾ 10 ਸਾਲ ਦਾ ਵਿਜ਼ਟਰ ਵੀਜ਼ਾ ਵੀ ਕੋਲ ਹੈ।
ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਵਧੀਆ ਵੈਸ਼ਨੂ, ਪੜ੍ਹਿਆ ਲਿਖਿਆ, ਜ਼ਮੀਨ ਵਾਲਾ, USA, Canada citizen, PR ਵੈਸ਼ਨੂ ਲੜਕਾ ਚਾਹੀਦਾ। ਸਿਆਟਲ, ਬੈਲਜੀਅਮ, USA ਜਾਂ ਸਰੀ, ਵੈਨਕੂਵਰ, ਐਬਟਸਫੋਰਡ ਦੇ ਨੇੜੇ ਤੋਂ ਹੋਵੇ ਲੜਕਾ। WhatsApp number ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਉਮਰ 30 ਸਾਲ, ਕੱਦ 5 ਫੁੱਟ 7 ਇੰਚ, ਗੋਤ ਸਰਾਂ, ਪਤਾ ਸੰਗਰੂਰ। ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਵੀ ਹੈ। ਪੰਜਾਬ ਪੁਲਿਸ ਵਿੱਚ ਹੈ ਜੋਬ। ਲੜਕੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ। ਜ਼ਮੀਨ 24 ਕਿੱਲੇ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ। ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਵੀ ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਤੇ ਹੋਵੇ। ਲੜਕਾ ਸੰਗਰੂਰ, ਮਾਨਸਾ, ਬਰਨਾਲਾ ਏਰੀਏ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਚਨਾ ਤੱਗੜ, ਅਨਮੈਰਿਡ ਲੜਕੀ, ਕੱਦ 5 ਫੁੱਟ 2 ਇੰਚ, ਜਨਮ 2/11/1992, ਜਨਮ ਦਾ ਸਮਾਂ 7:34 PM, ਜਨਮ ਸਥਾਨ ਜਲੰਧਰ, ਕਾਸਟ ਟੌਂਕ ਖੱਤਰੀ, ਛਿੰਬਾ, ਗੋਤ ਤੱਗੜ ਤੇ ਕਰੀਰ, ਪੜ੍ਹਾਈ MSc mathematics, BEd, ਪਤਾ ਲਾਡੋਵਾਲੀ ਰੋਡ ਨੇੜੇ BSF ਚੌਂਕ, ਜਲੰਧਰ। ਪਰਿਵਾਰ ਵਿੱਚ ਪਿਤਾ ਦੀ ਆਪਣੀ ਸ਼ਾਪ ਹੈ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਅਨਮੈਰਿਡ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ। ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਭਾਵੇਂ ਲੜਕਾ ਇੰਡੀਆ ਤੋਂ ਹੋਵੇ, ਭਾਵੇਂ NRI ਹੋਵੇ। ਛਿੰਬੇ ਕਾਸਟ ਦੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 6/11/1991, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ BSc nursing complete 2015 ਵਿੱਚ ਤੇ ਹੁਣ ਜਲੰਧਰ ਹਸਪਤਾਲ ਵਿੱਚ ਜੌਬ ਕਰਦੀ ਹੈ। ਪਤਾ ਗੁਰਦਾਸਪੁਰ ਜ਼ਿਲ੍ਹਾ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਛੋਟਾ ਭਰਾ ਤੇ ਇੱਕ ਛੋਟੀ ਭੈਣ ਹੈ। ਲੜਕੀ ਦਾ 6 ਮਹੀਨੇ ਤੋਂ ਤਲਾਕ ਹੋਇਆ ਤੇ ਬੇਕਸੂਰ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਸੋਹਣਾ ਸੁਨੱਖਾ ਨਸ਼ਾ ਰਹਿਤ ਲੜਕਾ ਚਾਹੀਦਾ ਹੈ। ਸ੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ, ਗੁਰਦਾਸਪੁਰ, ਤਰਨਤਾਰਨ ਸਾਹਿਬ ਤੋਂ ਹੋਵੇ ਲੜਕਾ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਅਨਮੈਰਿਡ ਲੜਕੀ, ਜਨਮ 2/2/1983, ਪੜ੍ਹਾਈ MA BEd, ਕੱਦ 5 ਫੁੱਟ 5 ਇੰਚ, ਰੰਗ ਸਾਫ਼ ਆ, ਕਾਸਟ SC, ਪਿਤਾ ਦਾ ਗੋਤ ਜਨਾਗਲ, ਮਾਤਾ ਦਾ ਗੋਤ ਮਾਨ। ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ, ਦੋ ਭੈਣਾਂ ਨੇ, ਇੱਕ ਭੈਣ ਮੈਰਿਡ ਹੈ, ਕਾਲਜ ਵਿੱਚ ਲੈਕਚਰਰ ਹੈ, ਇੱਕ ਛੋਟੀ ਭੈਣ ਮੈਂਟਲੀ ਥੋੜਾ ਵੀਕ ਹੈ, ਇੱਕ ਭੈਣ ਮੈਂਟਲੀ ਥੋੜਾ ਵੀਕ ਨੇ, ਇੱਕ ਭਰਾ ਅਨਮੈਰਿਡ ਹੈ, ਜੌਬ ਕਰਦਾ, ਪਤਾ ਹੁਸ਼ਿਆਰਪੁਰ ਹੈ। ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸ਼ਨੂ ਆ। ਲੜਕੀ ਸਰੀਰਕ ਤੌਰ ਤੇ ਥੋੜੀ ਭਾਰੀ ਹੈ। ਮੰਗ ਇਹਨਾਂ ਨੂੰ ਵੈਸ਼ਨੂ ਪਰਿਵਾਰ ਤੋਂ ਲੜਕਾ ਚਾਹੀਦਾ। SC caste ਨੂੰ ਪਹਿਲ ਆ, ਸਰੀਰਕ ਤੌਰ ਤੇ ਭਾਰੇ ਲੜਕੇ ਹੀ ਇਹਨਾਂ ਨੂੰ ਸੰਪਰਕ ਕਰਨ, ਹੋਰ ਪਰਿਵਾਰ ਨੂੰ ਫੋਨ ਨਾ ਕਰਨ ਜੀ। ਲੜਕਾ ਨਵਾਂ ਸ਼ਹਿਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਚੰਡੀਗੜ੍ਹ ਤੋਂ ਹੋਵੇ। ਮਾਝਾ ਤੇ ਮਾਲਵਾ ਸੰਪਰਕ ਨਾ ਕਰਨ ਜੀ। ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਇਹਨਾਂ ਨੂੰ ਸੰਪਰਕ ਕਰਨ। NRI ਤੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਰਵਿਦਾਸੀਆ ਸਿੱਖ, ਜਨਮ 1991, ਕੱਦ 5 ਫੁੱਟ ਤੇ 5 ਇੰਚ, ਪੜ੍ਹਾਈ MA BEd, NTT, job private teacher ਦੀ। ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਹੈ, ਪ੍ਰਾਈਵੇਟ ਜੌਬ ਕਰਦਾ, ਦੋ ਭੈਣਾਂ ਮੈਰਿਡ ਨੇ, ਯੂਕੇ ਵਿੱਚ ਸੈਟਲ ਨੇ, ਪਤਾ ਲੁਧਿਆਣਾ। ਲੜਕੀ ਸੋਹਣੀ ਹੈ। ਮੰਗ ਇਹਨਾਂ ਰਵਿਦਾਸ ਸਿੱਖ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ, ਕਿਸੇ ਵੀ ਗਵਰਨਮੈਂਟ ਜੌਬ ਤੇ ਲੜਕਾ ਚਾਹੀਦਾ। ਲੜਕਾ ਆਰਮੀ ਜਾਂ ਪੁਲਿਸ ਵਿੱਚ ਹੋਵੇ, ਲੁਧਿਆਣੇ ਜ਼ਿਲ੍ਹੇ ਨੂੰ ਪਹਿਲ ਆ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਕੱਦ 5 ਫੁੱਟ 6 ਇੰਚ, ਜਨਮ 1992, ਪੜ੍ਹਾਈ MCA, ਪਤਾ ਗੁਰਦਾਸਪੁਰ। ਲੜਕੀ ਕੈਨੇਡਾ ਪੀਆਰ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਲੜਕਾ ਕੁਆਰਾ ਜਾਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਸਿਰਫ ਕੈਨੇਡਾ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ, ਇੰਡੀਆ ਵਾਲੇ ਸੰਪਰਕ ਨਾ ਕਰਨ ਜੀ। ਫੋਨ ਨੰਬਰ ਦਿੱਤੇ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1992, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2 ਮੈਡੀਕਲ ਪਲੱਸ 7 ਬੈਂਡ, ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ, ਪੜ੍ਹਾਈ BSc nursing ਦੀ, ਜੌਬ ਗਵਰਨਮੈਂਟ ਰਜਿਸਟਰਡ ਨਰਸ ਨੇ ਨਿਊਜ਼ੀਲੈਂਡ ਵਿੱਚ। ਲੜਕੀ ਨਿਊਜ਼ੀਲੈਂਡ ਪੀਆਰ ਹੈ। ਲੜਕੀ ਦੀ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਹੈ। ਪਤਾ ਇੰਡੀਆ ਤੋਂ ਜਲੰਧਰ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਜੱਟ ਸਿੱਖ ਕਾਸਟ ਦਾ ਲੜਕਾ ਚਾਹੀਦਾ ਹੈ। ਲੜਕੇ ਦੀ ਉਮਰ 27 ਤੋਂ 33 ਸਾਲ ਦੇ ਵਿੱਚ ਹੋਵੇ। ਨਿਊਜ਼ੀਲੈਂਡ ਤੋਂ ਲੜਕੇ ਨੂੰ ਪਹਿਲ ਆ, ਲੜਕਾ ਨਸ਼ਾ ਰਹਿਤ ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਹੋਵੇ, ਲੜਕਾ ਸੋਹਣਾ ਸੁਨੱਖਾ ਹੋਵੇ। WhatsApp number ਪਰਿਵਾਰ ਦੇ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ 27 ਸਾਲ, ਕਾਸਟ ਸੈਣੀ, ਗੋਤ ਬੋਲੇ, ਕੱਦ 5 ਫੁੱਟ 3 ਇੰਚ, ਪੜ੍ਹਾਈ BSc nursing. ਪਰਿਵਾਰ ਵਿੱਚ ਪਿਤਾ ਪੰਜਾਬ ਪੁਲਿਸ ਵਿੱਚ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ USA ਵਿੱਚ ਆ, ਪਤਾ ਹੁਸ਼ਿਆਰਪੁਰ। ਲੜਕੀ ਸੋਹਣੀ ਸੁਨੱਖੀ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ। Canada, New Zealand, USA, UK, Australia, Germany ਤੋਂ ਲੜਕੇ ਨੂੰ ਪਹਿਲ ਹੈ। ਜੇ ਲੜਕਾ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਗਵਰਨਮੈਂਟ ਜੌਬ ਕਰਦਾ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਇਹਨਾਂ ਨੂੰ ਸੈਣੀ, ਜੱਟ, ਲੁਬਾਣਾ ਕਾਸਟ ਦੇ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗੋਤ ਢਿੱਲੋਂ, ਜਨਮ 19/9/1988, ਪੜ੍ਹਾਈ MA pol science, ਕੱਦ 5 ਫੁੱਟ 5 ਇੰਚ, ਪਿਤਾ ਐਲ ਢਿੱਲੋਂ, ਮਾਤਾ ਐਸ ਢਿੱਲੋਂ, ਕਾਸਟ ਜੱਟ ਸਿੱਖ, ਇਕੱਲੀ ਲੜਕੀ, ਕੋਈ ਭੈਣ ਭਰਾ ਨਹੀਂ, ਜ਼ਮੀਨ 15 ਕਿੱਲੇ, ਚਾਰ ਪਲਾਟ ਨੇ, ਪਤਾ ਜਲੰਧਰ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ NRI ਲੜਕੇ ਦਾ ਰਿਸ਼ਤਾ ਚਾਹੀਦਾ। ਲੜਕਾ ਕੈਨੇਡਾ ਜਾਂ USA PR ਹੋਵੇ। ਇਹਨਾਂ ਨੂੰ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਵਾਲੇ ਹੀ ਸੰਪਰਕ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1992, ਕੱਦ 5 ਫੁੱਟ 3 ਇੰਚ, ਕਾਸਟ ਸਿੱਖ SC, ਪਤਾ ਪਟਿਆਲਾ, ਪੜ੍ਹਾਈ simple graduation plus steno, job government employee ਨੇ ਐਕਸਾਈਜ਼ ਡਿਪਾਰਟਮੈਂਟ 2016 ਤੋਂ, ਸੈਲਰੀ 60,000। ਲੜਕੀ ਸੋਹਣੀ ਸੁਨੱਖੀ ਹੈ ਤੇ ਰੰਗ ਸਾਫ਼ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਲੜਕਾ ਚਾਹੀਦਾ। ਲੜਕਾ ਭਾਵੇਂ ਸਰਦਾਰ ਹੋਵੇ ਜਾਂ ਕਟਿੰਗ ਵਾਲਾ ਹੋਵੇ, ਲੜਕਾ ਪਟਿਆਲੇ ਤੋਂ ਹੀ ਗਵਰਨਮੈਂਟ ਜੌਬ ਕਰਦਾ ਹੋਵੇ। ਇਹਨਾਂ ਨੂੰ ਸਿੱਖ, ਰਾਜਪੂਤ ਜਾਂ ਰਵਿਦਾਸੀ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਦਿੱਤੇ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 2/1/2000, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੈਚਲਰ ਆਫ ਆਰਟਸ ਅਤੇ ਮਾਸਟਰ ਆਫ ਸਾਇੰਸ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਕੈਨੇਡਾ ਮੈਰਿਡ ਹੈ। ਲੜਕੀ ਸੋਹਣੀ ਸੁਨੱਖੀ, ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ USA PR ਹੋਵੇ, ਲੜਕੇ ਨੂੰ 8 ਤੋਂ 10 ਕਿੱਲੇ ਜ਼ਮੀਨ ਹੋਵੇ। ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ, ਇਹਨਾਂ ਦੇ ਏਰੀਆ ਦੇ ਨੇੜੇ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸੰਧੂ, ਜਨਮ 1990, ਕੱਦ 5 ਫੁੱਟ 5 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਪਤਾ ਗੁਰਦਾਸਪੁਰ ਬਟਾਲਾ, ਪਿਤਾ ਖੇਤੀਬਾੜੀ ਕਰਦੇ ਨੇ। ਇਹਨਾਂ ਦੇ ਇੱਕ ਭਰਾ ਤੇ ਇੱਕ ਭੈਣ ਮੈਰਿਡ ਨੇ ਜੀ ਆਸਟ੍ਰੇਲੀਆ ਵਿੱਚ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਜੱਟ ਸਿੱਖ, ਪੜ੍ਹਿਆ ਲਿਖਿਆ, ਵੈਲ ਐਜੂਕੇਟਡ, ਅੰਮ੍ਰਿਤਧਾਰੀ ਲੜਕਾ ਚਾਹੀਦਾ। ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਇਹ ਸਨ ਅੱਜ ਦੇ ਕੁਝ ਲੜਕੀਆਂ ਦੇ ਰਿਸ਼ਤੇ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਉੱਪਰ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ ਤੇ ਐਡ ਪਾਉਣ ਤੋਂ ਪਹਿਲਾਂ ਲਈ ਜਾਂਦੀ ਹੈ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ, ਜਦ ਤੱਕ ਲਈ ਧੰਨਵਾਦ।